ਹਾਲ ਹੈ ਮਜੀਠੇ ਵਾਲਿਓ? ਤਖਤੇ ਪਲਟੋਗੇ? ਐਤਕੀ ਤਾਂ ਕੰਮ ਕਰ ਦੋ ਯਾਰ, ਮਿੰਨਤ ਵਾਲੀ ਗੱਲ ਹੈ। ਉਹ ਹਰੇਕ ਸਾਲ ਦਰਖਤ ਵੀ ਪੱਤੇ ਬਦਲ ਲੈਂਦੇ ਆ, ਐਤਕੀ ਤਾਂ ਬਦਲ ਲੋ। ਆਈ ਸਮਝਾਂ।
ਅਸਲਾਮ ਅਲੈਕਮ ਦੋਸਤੋ, ਕੀ ਹਾਲ ਚਾਲ ਹੈ? ਮੁੱਖ ਮੰਤਰੀ Bhagwant Mann ਨੇ ਮੋਦੀ ਦੀਆਂ ਉਹ ਗੱਲਾਂ ਖੋਲ੍ਹ ਦਿੱਤੀਆਂ ਜਿਹੜੀਆਂ ਕਿ ਉਹਨਾਂ ਨੇ ਇਕੱਠਿਆਂ ਜੋ ਕੀਤਾ ਸੀ Punjab ਦੇ ਵਿੱਚ, ਉਹ ਅੱਜ ਚਿੱਠਾ ਉਹਨੇ ਖੋਲ੍ਹ ਦਿੱਤਾ। ਤੇ ਹੋਰ ਉਹ ਕੀ ਦੱਸਦਾ ਹੈ, ਇਹ ਆਪਾਂ ਜਾਣਾਂਗੇ ਅੱਜ ਦੀ ਵੀਡੀਓ ਤੇ। ਵੀਡੀਓ ਕਰਨੇ ਆ ਸਟਾਰਟ।
ਮੰਤਰੀ Bhagwant Mann ਅੱਜ ਲੋਕ ਸਭਾ ਹਲਕਾ ਸ਼੍ਰੀ amritsar ਸਾਹਿਬ ਪੁੱਜੇ, ਜਿੱਥੇ ਉਹਨਾਂ ਆਪਣੇ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ ਦੇ ਹੱਕ ਵਿੱਚ ਰੋਡ ਸ਼ੋਅ ਕੀਤਾ। ਇਸ ਦੌਰਾਨ ਮਾਨ ਤੇ ਧਾਲੀਵਾਲ ਦਾ ਇਹ ਰੋਡ ਸ਼ੋਅ ਅਕਾਲੀ ਦਲ ਦੇ ਸੀਨੀਅਰ ਲੀਡਰ ਬਿਕਰਮਜੀਤ ਸਿੰਘ ਮਜੀਠੀਆ ਦੇ ਗੜ੍ਹ ਹਲਕਾ majitha ਪਹੁੰਚਿਆ, ਜਿੱਥੇ ਖੜ੍ਹ ਕੇ ਮੁੱਖ ਮੰਤਰੀ Bhagwant Mann ਰੱਜ ਕੇ ਗੱਜੇ ਤੇ ਬਾਦਲ ਪਰਿਵਾਰ ਖਿਲਾਫ ਲਿਖੀ ਆਪਣੀ ਕਿਕਲੀ ਸੁਣਾ ਕੇ ਬਿਕਰਮ ਮਜੀਠੀਆ ਤੇ ਨਿਸ਼ਾਨੇ ਸਾਧਦੇ ਨਜ਼ਰ ਆਏ।
ਕੀ ਹਾਲ ਹੈ ਮਜੀਠੇ ਵਾਲਿਓ? ਤਖਤੇ ਪਲਟੋਗੇ? ਐਤਕੀ ਤਾਂ ਕੰਮ ਕਰ ਦੋ ਯਾਰ, ਮਿੰਨਤ ਵਾਲੀ ਗੱਲ ਹੈ। ਉਹ ਹਰੇਕ ਸਾਲ ਦਰਖਤ ਵੀ ਪੱਤੇ ਬਦਲ ਲੈਂਦੇ ਆ, ਐਤਕੀ ਤਾਂ ਬਦਲ ਲੋ। ਫਿਰ ਹਾਂ ਹੀ ਸਮਝਾਂ। ਕਿੱਕਲੀ ਕਲੀਰ ਦੀ ਬੁਰੀ ਹਾਲਤ ਮਜੀਠੀਏ ਤੇ ਸੁਖਬੀਰ ਦੀ। ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ, ਉਹ ਮੱਖੀ ਉੱਡੇ ਨਾ ਪਿੰਡੇ ਤੋਂ, ਸੀਟ ਫਸ ਗਈ ਬਠਿੰਡੇ ਤੋਂ। ਜੋ ਕੰਮ ਕੀਤੇ ਭਗਵੰਤ ਨੇ, ਉਹ ਸਾਡੀ ਜ਼ਿੰਦਗੀ ਦਾ, ਸਾਡੀ ਪਾਰਟੀ ਦਾ ਅੰਤ ਨੇ। ਰਿਸ਼ਵਤਖੋਰਾਂ ਨੂੰ ਕੋਈ ਢਿੱਲ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ, ਕੱਸੀਆਂ ਸੂਇਆਂ 'ਚ ਪਾਣੀ ਹੈ, ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਹੈ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਉਹ ਤੋਂ ਬਾਅਦ ਸਮਝੀ ਨਾ ਸੋਚੀਏ, ਫਿਰ ਅਕਾਲੀ ਦਲ ਦੀ ਫੱਟੀ ਭਾਈ ਤੇ ਭਾਈਏ ਨੇ ਪੋਚੀ ਹੈ। ਮੇਰਾ ਭਾਈ ਜਿਹਦਾ ਨਾਮ ਬਿਕਰਮਜੀਤ ਸਿੰਘ ਵੇ, ਉਹਨੂੰ ਬਾਹਰ ਕਿਵੇਂ ਕੱਢੀਏ? ਲੋਕ ਕਹਿੰਦੇ ਚਿੱਟੇ ਦਾ ਕਿੰਗ ਵੇ। ਮੇਰਾ ਸੁੱਕੀ ਜਾਵੇ ਖੂਨ ਵੇ, ਨਾਲੇ ਉੱਡੀ ਜਾਏ ਸਕੂਨ ਵੇ, ਜਿਉਂ-ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ ਇੱਕ ਜੂਨ ਵੇ। ਅਸੀਂ ਮੌਜ ਬਹੁਤ ਲੁੱਟੀ ਹੈ, ਘੁੱਗੀ ਛਿੱਤਰ ਨਾਲ ਕੁੱਟੀ ਹੈ, ਪਰ ਹੁਣ ਸਾਡੀ ਜੜ ਮਾਨ ਭਗਵੰਤ ਨੇ ਪੁੱਟੀ ਹੈ। ਲੈ 4 ਤਰੀਕ ਤੋਂ ਬਾਅਦ ਬਾਦਲ ਪਰਿਵਾਰ ਦੀ ਰਾਜਨੀਤੀ ਚੋਂ ਛੁੱਟੀ ਹੈ। ਬੋਲੇ ਸੋ ਨਿਹਾਲ।
ਮਾਨ ਸਾਹਿਬ, Punjab ਦੇ ਲੋਕਪ੍ਰਿਯ ਮੁੱਖ ਮੰਤਰੀ ਇਸ ਵੇਲੇ ਸਾਡੇ ਦਰਮਿਆਨ ਨੇ ਮਜੀਠੇ ਦੀ ਧਰਤੀ ਦੇ ਉੱਤੇ। majitha ਮਾਨ ਸਾਹਿਬ ਦੇਸ਼ ਭਗਤਾਂ ਦਾ ਸ਼ਹਿਰ ਸੀਗਾ, ਦੇਸ਼ ਭਗਤਾਂ ਦਾ ਪਿੰਡ ਸੀਗਾ, ਪਰ ਕੋਈ ਲੋਕਾਂ ਨੇ ਇਹਨਾਂ ਨੂੰ ਬਦਨਾਮ ਕਰਤਾ। ਅਸੀਂ ਐਤਕਾਂ ਤੁਹਾਨੂੰ ਯਕੀਨ ਦਿਵਾਉਂਦੇ ਹਾਂ ਕਿ ਮਜੀਠੇ ਦੇ ਲੋਕਾਂ ਨੇ ਵੀ ਇਹ ਤੈਅ ਕਰ ਲਿਆ ਕਿ amritsar ਦੀ ਲੋਕ ਸਭਾ ਸੀਟ ਜਿਹੜੀ ਹੈ ਉਹ ਵੱਡੀ ਗਿਣਤੀ ਦੇ ਵਿੱਚ ਜਿਤਾਵਾਂਗੇ ਔਰ ਇਹ ਸੀਟ ਜਿਤਾ ਕੇ ਤੁਹਾਡੀ ਝੋਲੀ ਦੇ ਵਿੱਚ ਪਾਵਾਂਗੇ। ਮਾਨ ਸਾਹਿਬ, ਇੱਥੇ ਸਾਡੇ ਹਲਕਾ ਇੰਚਾਰਜ ਜੱਗਾ ਜੀ ਆ, ਜਗਵਿੰਦਰਪਾਲ ਜੱਗਾ ਜੀ, ਸਾਰੇ ਬੜੀ ਟੀਮ ਵਰਕ ਲੱਗੀ ਆ। ਤਲਬੀਰ ਗਿੱਲ ਜੀ ਲੱਗੇ ਆ, ਸਾਡੇ ਬਲਾਕ ਪ੍ਰਧਾਨ ਲੱਗੇ ਮਜੀਠੇ 'ਚ, ਜੱਗਾ ਜੀ ਦੀ ਅਗਵਾਈ ਦੇ ਵਿੱਚ ਸਾਰੀ ਸਾਡੀ ਟੀਮ ਮਜੀਠੇ ਦੇ ਵਿੱਚ ਲੱਗੀ ਆ ਔਰ ਸਾਰੀ ਸਾਡੀ ਟੀਮ ਜਿਹੜੀ majitha ਜਿੱਤ ਕੇ ਦਊਗੀ, ਇਹ ਸੀਟ ਜਿੱਤ ਕੇ ਤੁਹਾਡੀ ਝੋਲੀ ਪਾਵਾਂਗੇ। ਔਰ ਮਾਨ ਸਾਹਿਬ, ਅਸੀਂ ਐਲਾਨ ਕੀਤਾ ਕਿ 1 ਜੂਨ ਤੋਂ ਬਾਅਦ ਮਜੀਠੀਏ ਦੀ ਕੋਈ ਧੱਕੇਸ਼ਾਹੀ ਇਹ ਹਲਕੇ ਦੇ ਵਿੱਚ ਨਹੀਂ ਹੋਣ ਦਿਆਂਗੇ, ਭਾਵੇਂ ਜੋ ਮਰਜ਼ੀ ਹੋ ਜਾਏ। ਉਹ ਸਮਾਂ ਬੀਤ ਗਿਆ, ਹੁਣ ਆ ਗਏ ਅਸਲੀ ਬੰਦੇ। ਹੁਣ ਕੋਈ ਧੱਕੇਸ਼ਾਹੀ ਮਜੀਠੇ ਦੇ ਵਿੱਚ ਨਹੀਂ ਹੋਣ ਦਿਆਂਗੇ। ਮਜੀਠੇ ਦਾ ਵਿਕਾਸ ਕਰਨਾ ਮਾਨ ਸਾਹਿਬ, ਤੁਹਾਡੇ ਕੋਲ ਪੈਸੇ ਲੈ ਕੇ majitha ਬਦਲਣਾ, ਇਹਨਾਂ ਲੋਕਾਂ ਨੇ ਇੱਥੇ ਬਹੁਤ ਲੋਕਾਂ ਦੇ ਉੱਤੇ ਝੂਠੇ ਪਰਚੇ ਕਰਾਏ ਆ, ਇਹ ਸਭ ਚੀਜ਼ਾਂ ਹੁਣ ਬੰਦ ਹੋਣਗੀਆਂ। ਸੋ ਮਜੀਠੇ ਵਾਲਿਓ ਤਗੜੇ ਹੋ ਜਾਓ, ਐਤਕਾਂ ਆਪਾਂ ਬਾਜੀ ਲਾ ਦੇਣੀ ਆ। ਮਾਨ ਸਾਹਿਬ ਦਾ ਇੱਕ ਵਾਰ ਫੇਰ ਬਹੁਤ ਬਹੁਤ ਧੰਨਵਾਦ, ਜੱਗਾ ਜੀ ਦਾ, ਤਲਵੀਰ ਦਾ, ਸਾਡੇ ਸਾਰੇ ਹਲਕਾ ਇੰਚਾਰਜ, ਸਾਡੇ ਬਲਾਕ ਇੰਚਾਰਜ ਜਿਹੜੇ ਆ, ਸਾਡੇ ਪਾਰਟੀਆਂ ਦੇ ਵਲੰਟੀਅਰ, ਸਭ ਦਾ ਬਹੁਤ ਬਹੁਤ ਧੰਨਵਾਦ। ਅੱਗੇ।
ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਧੰਨਵਾਦ। ਇਨਕਲਾਬ, ਬੋਲੇ ਸੋ ਨਿਹਾਲ।
ਹਾਂ ਦੋਸਤੋ, ਤੁਸੀਂ ਵੇਖਿਆ ਕਿ ਸ਼੍ਰੀ ਹਰਿਮੰਦਰ ਸਾਹਿਬ ਇਲਾਕੇ 'ਚੋਂ ਜਾਂਦਾ ਹੈ ਤੇ ਵੋਟ ਮੰਗਦਾ ਹੈ ਔਰ ਮਿੰਨਤਾਂ ਕਰਦਾ ਹੈ ਔਰ ਲੋਕਾਂ ਨੂੰ ਕਹਿੰਦਾ ਹੈ ਕਿ ਐਤਕੀ ਵਾਅਦਾ ਪੂਰਾ ਕਰ ਦਿਓ ਮਿੰਨਤ ਨਾਲ ਔਰ ਮੈਨੂੰ ਜਿਤਾ ਦਿਓ। ਕਿਉਂਕਿ ਦੋਸਤੋ, Punjab ਜਿੰਨਾ ਹੈ ਜਾਂ ਦੂਸਰੇ ਇਲਾਕੇ ਨੇ, ਉਹਨਾਂ ਨੂੰ ਚਾਹੀਦਾ ਹੈ ਕਿ ਐਤਕੀ ਸਿੱਖਾਂ ਦੀਆਂ ਸੀਟਾਂ ਸਭ ਤੋਂ ਜ਼ਿਆਦਾ ਹੋਣੀਆਂ ਚਾਹੀਦੀਆਂ, ਤਾਂ ਕਿ ਸਿੱਖਾਂ ਦੇ ਜਿਹੜੇ ਉਹਨਾਂ ਦੇ ਜਿਹੜੇ ਰਾਈਟ ਨੇ ਉਹ ਸਿੱਖਾਂ ਨੂੰ ਮਿਲਣੇ ਚਾਹੀਦੇ ਨੇ। ਕਿਉਂਕਿ ਸਿੱਖਾਂ ਨੂੰ ਉਦੋਂ ਹੀ ਉਹਨਾਂ ਦੇ ਰਾਈਟ ਮਿਲਣਗੇ ਜਦੋਂ ਉਹਨਾਂ ਦੀ ਪੋਜੀਸ਼ਨ ਦੇ ਵਿੱਚ ਸੀਟਾਂ ਜ਼ਿਆਦਾ ਹੋਣਗੀਆਂ, ਤਾਂ ਕਿ ਉਹਨਾਂ ਦੀ ਫਿਰ ਗੱਲ ਵੀ ਸੁਣਾਈ ਵਾਲੀ ਹੋਏਗੀ ਔਰ ਗੌਰਮੈਂਟ ਉਹਨਾਂ ਦੀ ਗੱਲ ਵੀ ਸੁਣੇਗੀ। ਔਰ ਜੋ ਚਿੱਟਾ, ਜੋ ਨਸ਼ਾ ਉੱਥੇ ਵਿਕ ਰਿਹਾ ਔਰ ਜੋ ਉੱਥੋਂ ਦੀ ਗੌਰਮੈਂਟ ਅਫੋਰਡ ਕਰਕੇ ਭੇਜ ਰਹੀ ਹੈ ਤਾਂ ਕਿ ਉਹਦੇ ਤੇ ਪਹਿਰਾ ਦਿੱਤਾ ਜਾਵੇ। ਦੋਸਤੋ, ਜਿੰਨੇ ਸਿੱਖ ਨੇ, ਮੇਰੀ ਵੀ ਉਹਨਾਂ ਅੱਗੇ ਗੁਜ਼ਾਰਿਸ਼ ਹੈ ਕਿ ਐਤਕੀ ਵੋਟ ਜਿਹੜੇ ਨੇ ਉਹ ਜ਼ਿਆਦਾ ਤਾਦਾਦ 'ਚ ਸਿੱਖਾਂ ਨੂੰ ਪਾਏ ਜਾਣ ਔਰ ਸਿੱਖਾਂ ਦੀਆਂ ਸੀਟਾਂ ਕੱਢੀਆਂ ਜਾਣ, ਚਾਹੇ ਜੋ ਮਰਜ਼ੀ ਹੋਵੇ, ਔਰ ਘਰ ਘਰ ਜਾ ਕੇ ਸਿੱਖਾਂ ਨੂੰ ਵੋਟ ਮੰਗਣੇ ਚਾਹੀਦੇ ਨੇ, ਚਾਹੇ ਉਹ ਜਿਹੜੀ ਵੀ ਪਾਰਟੀ 'ਚ ਸਿੱਖ ਖਲੋਤਾ ਹੋਵੇ, ਤਾਂ ਕਿ ਸਿੱਖਾਂ ਦੀਆਂ ਜਿਹੜੀਆਂ ਨੇ ਸੀਟਾਂ Punjab ਦੇ ਵਿੱਚ ਉਹ ਜ਼ਿਆਦਾ ਭਰਪੂਰ ਤਾਕਤ ਨਾਲ ਹੋਣੀਆਂ ਚਾਹੀਦੀਆਂ ਨੇ, ਤਾਂ ਕਿ ਇਲੈਕਸ਼ਨ ਦੇ ਵਿੱਚ ਸਿੱਖਾਂ ਦੀ ਸਭ ਤੋਂ ਜ਼ਿਆਦਾ ਸੰਖਿਆ ਦੇ ਵਿੱਚ ਜਿਹੜੀ ਇਹ ਤਾਦਾਦ ਹੋਣੀ ਚਾਹੀਦੀ ਹੈ। ਤੇ ਦੋਸਤੋ, ਵੋਟ ਵੱਧ ਚੜ੍ਹ ਕੇ ਪਾਇਓ। ਤੁਸੀਂ ਵੇਖਿਆ CM Bhagwant Mann ਨੇ ਬੜੀਆਂ ਸਾਰੀਆਂ ਗੱਲਾਂ ਕੀਤੀਆਂ ਮੋਦੀ ਦੇ ਬਾਰੇ, ਜੋ ਉਹਨਾਂ ਨੇ ਇਕੱਠਿਆਂ ਕੀਤਾ ਸੀ। ਤੇ ਦੋਸਤੋ, ਤੁਸੀਂ ਇਸ ਵੀਡੀਓ ਦੇ ਬਾਰੇ ਕੀ ਰਾਏ ਰੱਖਦੇ ਹੋ, ਕਮੈਂਟ ਜ਼ਰੂਰ ਕਰਿਓ। ਇਸੇ ਨਾਲ ਇਜਾਜ਼ਤ ਚਾਹੁੰਦੇ ਹਾਂ। ਅੱਲਾ ਹਾਫਿਜ਼।